ਡਾਕਟਰ ਨੂੰ ਫੋਨ ਕਰ। ਸਾਰੇ ਬਾਰਡਰ ਤੇ ਮੈਂ ਗਿਆ ਪਿਛਲੇ ਕਾਫੀ ਦਿਨਾਂ ਤੋਂ ਔਰ ਪਾਣੀ ਬਹੁਤ ਜ਼ਿਆਦਾ ਹੈ, ਬਹੁਤ ਮਾੜੇ ਹਾਲਾਤ ਨੇ। ਡੰਗਰਾਂ ਦਾ ਖਾਸ ਤੌਰ ਤੇ ਬਹੁਤ ਬੁਰਾ ਹਾਲ ਹੈ। ਕਮਰਿਆਂ ਦੇ ਕਮਰੇ, ਘਰ ਦੇ ਘਰ ਜਿਹੜੇ ਉਹ ਢਹਿ ਗਏ ਆ, ਮਿੱਟੀ ਹੋ ਗਏ ਆ। ਲੋਕ ਮਜਬੂਰਨ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਸਰਕਾਰੀ ਸ਼ੈੱਡਾਂ ਦੇ ਥੱਲੇ ਆ ਕੇ ਬੈਠੇ ਆ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰਿਆਂ ਦੇ ਜਿਹੜੇ ਉਹਨਾਂ ਦੀ ਮਦਦ ਲਈ ਆ ਸਾਰੀਆਂ ਟੀਮਾਂ ਪਹੁੰਚੀਆਂ ਹੋਈਆਂ ਉਹਨਾਂ ਦੀ, ਔਰ ਖਾਸ ਤੌਰ ਤੇ ਉਹਨਾਂ ਸੰਸਥਾਵਾਂ ਨੂੰ ਦਾ ਧੰਨਵਾਦ ਕਰਦਾ ਜਿਹੜੇ ਬਹੁਤ ਤਸ਼ੱਦਦ ਦੇ ਨਾਲ ਇਹਨਾਂ ਦੀ ਸੇਵਾ ਕਰਦੇ ਪਏ ਆ। ਅੱਜ ਅਸੀਂ ਕਾਫੀ ਪਿੰਡਾਂ ਦਾ ਦੌਰਾ ਕੀਤਾ, ਜਿੱਥੇ ਰਾਸ਼ਨ ਦੀ ਲੋੜ ਸੀ ਰਾਸ਼ਨ ਦੇ ਕੇ ਆਏ, ਜਿੱਥੇ ਪਸ਼ੂਆਂ ਦੇ ਚਾਰੇ ਦੀ ਲੋੜ ਸੀ ਉਹ ਦੇ ਕੇ ਆਏ, ਕਿਤੇ ਬੇੜੇ ਦੀ ਲੋੜ ਸੀ ਅੱਜ ਅਸੀਂ ਉੱਥੇ ਬੇੜਾ ਦੇ ਕੇ ਆਏ ਹਾਂ। ਪਰ ਪਰਮਾਤਮਾ ਅੱਗੇ ਅਰਦਾਸ ਆ ਕਿ ਹੁਣ ਬੱਸ ਕਰ, ਔਰ ਬਹੁਤ ਤਰਸਯੋਗ ਹਾਲਤ ਹੋਈ ਪਈ ਹੈ ਸਾਡੀ ਸਾਰਿਆਂ ਦੀ। ਬਹੁਤ ਜੇ ਮੁੱਖ ਮੰਤਰੀ ਸਾਹਿਬ ਆਪ ਹੀ ਕਹਿ ਰਹੇ ਆ ਤੇ ਸਹੀ ਕਹਿ ਰਹੇ ਆ, ਪਰ ਸਾਡਾ ਫਰਜ਼ ਬਣਦਾ, ਸਰਕਾਰਾਂ ਦਾ ਫਰਜ਼ ਬਣਦਾ ਕਿ ਇਸ ਤਰ੍ਹਾਂ ਦੇ ਹਾਲਾਤ ਨੂੰ ਕਾਬੂ ਕਰਨ ਦੇ ਵਿੱਚ ਅਸੀਂ ਯੋਗਦਾਨ ਪਾ ਸਕਦੇ ਹਾਂ। ਇਸ ਤਰ੍ਹਾਂ ਦੇ ਹਾਲਾਤ ਅਸੀਂ ਰੋਕ ਸਕਦੇ ਹਾਂ, ਰੋਕਣੇ ਚਾਹੀਦੇ ਆ। ਔਰ ਮੈਂ ਸਾਰੇ ਜਿਹੜੇ ਸਾਬਕਾ ਐਮਐਲਏ, ਮੌਜੂਦਾ ਐਮਐਲਏ, ਸਾਬਕਾ ਐਮਪੀ, ਮੌਜੂਦਾ ਐਮਪੀ, ਸਾਰਿਆਂ ਨੂੰ ਬੇਨਤੀ ਕਰਦਾ ਕਿ ਲੋਕਾਂ ਦੁਆਰਾ ਜਿਹੜੀ ਤੁਹਾਨੂੰ ਪੈਨਸ਼ਨ ਲੱਗੀ ਹੋਈ ਹੈ, ਆਪਦੀ ਇੱਕ ਇੱਕ ਸਾਲ ਦੀ ਪੈਨਸ਼ਨ ਆਪਾਂ ਨੂੰ ਸਾਰਿਆਂ ਨੂੰ ਹੜ੍ਹ ਪੀੜਤਾਂ ਲਈ ਦੇਣੀ ਚਾਹੀਦੀ ਹੈ ਔਰ ਜਿਹੜੇ ਮੌਜੂਦਾ ਉਹਨਾਂ ਨੂੰ ਤਨਖਾਹ ਦੇਣੀ ਚਾਹੀਦੀ ਹੈ ਕਮ ਸੇ ਕਮ ਇੱਕ ਇੱਕ ਸਾਲ ਦੀ। ਅੱਜ ਲੋੜ ਹੈ ਸਾਡੇ ਪਰਿਵਾਰਾਂ ਨੂੰ, ਸਾਡੇ ਜਿਹੜੇ ਪਿੰਡਾਂ ਤੋਂ ਉੱਠ ਕੇ ਆਏ, ਬਾਰਡਰ ਤੋਂ ਉੱਠ ਕੇ ਆਏ, ਜਿਨ੍ਹਾਂ ਨੂੰ ਜੰਗ ਦੀ ਮਾਰ ਵੀ ਪੈਂਦੀ ਹੈ, ਅੱਜ ਪਾਣੀ ਦੀ ਮਾਰ ਪਈ ਹੋਈ ਹੈ, ਉਹਨਾਂ ਸਾਰਿਆਂ ਨੂੰ ਅੱਜ ਲੋੜ ਹੈ ਸਹਾਇਤਾ ਦੀ।
ਆਉਣ ਵਾਲੇ ਸਮੇਂ 'ਚ ਅਗਰ ਤੁਹਾਡੀ ਸਰਕਾਰ ਆਉਂਦੀ ਹੈ ਤਾਂ ਤੁਹਾਡੇ ਵੱਲੋਂ ਕੀ ਪ੍ਰਬੰਧ ਕੀਤੇ ਜਾਣਗੇ ਇਹਨਾਂ ਲੋਕਾਂ ਦੇ ਲਈ? ਕਿਉਂਕਿ ਜੇ ਆਪਾਂ ਗੱਲ ਕਰੀਏ ਬਾਰਡਰ ਦੇ ਲੋਕਾਂ ਦੀ, ਚਾਹੇ 88 ਦਾ ਪਾਣੀ ਹੋਵੇ, ਚਾਹੇ 23 ਚ ਹੋਵੇ, ਚਾਹੇ 25 ਚ ਹੋਵੇ, ਸਭ ਤੋਂ ਜ਼ਿਆਦਾ ਮਾਰ ਇਹਨਾਂ ਲੋਕਾਂ ਨੂੰ ਪੈਂਦੀ ਹੈ।
ਦੇਖੋ, ਸਰਕਾਰ ਕੋਈ ਵੀ ਬਣ ਜਾਏ, ਪਰ ਜਿੰਨੀ ਦੇਰ ਤੱਕ ਆਪਾਂ ਚੰਗੇ ਨੁਮਾਇੰਦੇ ਨਹੀਂ ਚੁਣਦੇ, ਉਨੀ ਦੇਰ ਤੱਕ ਕੁਛ ਨਹੀਂ ਹੋਣਾ। ਆਪਾਂ ਚੁਣਦੇ ਉਹਨਾਂ ਨੂੰ ਹੈ ਜਿਹੜੇ ਆਪਦੇ ਘਰ ਭਰਦੇ ਆ, ਆਪਾਂ ਚੁਣਦੇ ਉਹਨਾਂ ਨੂੰ ਹੈ ਜਿਨ੍ਹਾਂ ਨੂੰ ਲੋਕਾਂ ਦੇ ਨਾਲ ਨਹੀਂ, ਸਿਰਫ ਆਪਦੇ ਪਰਿਵਾਰ ਨਾਲ ਹੁੰਦਾ। ਜੇ ਪਬਲਿਕ ਉਹਨਾਂ ਨੂੰ ਚੁਣੇ ਜਿਹੜੇ ਇਮਾਨਦਾਰੀ ਨਾਲ ਕੰਮ ਕਰ ਸਕਦੇ ਆ, ਉਹਨਾਂ ਨੂੰ ਚੁਣਨਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ, thank you.
ਔਰ ਇਹ ਸਾਨੂੰ ਓਕੇ।